ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ ਜੀ ਮੇਰੀ ਫੈਮਿਲੀ? ਠੀਕ ਹੋ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਜੀ। ਤੇ ਅੱਜ ਦਾ ਬਲੌਗਿੰਗ ਸਾਡਾ ਦੇਖੋ ਲੋਕੇਸ਼ਨ ਇੱਥੋਂ ਸਟਾਰਟ ਹੁੰਦਾ ਜੀ, ਠੀਕ ਹੈ। ਤੇ ਹੁਣ ਬਲੌਗ ਛੋਟੇ ਛੋਟੇ ਪਾਇਆ ਕਰਾਂਗੇ ਆਪਾਂ। ਭੈਣ ਭਰਾਵਾਂ ਦੀ ਗੱਲ, ਕਮੈਂਟ ਆਏ ਸੀ ਵੀ ਰੋਜ਼ ਪਾਇਆ ਕਰੋ ਬਲੌਗ, ਤੇ ਪਾਇਆ ਕਰਾਂਗੇ ਜੀ ਹਨਾ, ਜਿੰਨਾ ਕੁ ਜੋਗੇ ਹੈਗੇ ਆ। ਤੇ ਹੋਰ ਸੁਣਾਓ ਜੀ, ਠੀਕ ਹੋ ਜੀ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ ਘਰ ਦੇ ਕੰਮ ਧੰਦੇ ਜਿਹੜੇ ਜਿਹੜੇ ਕਿ ਸਾਡੇ ਕਰਨ ਵਾਲੇ ਆ। ਇਹ ਸਾਡੀ ਇਹ ਸਾਡੀ ਕੁੜੀ ਹੈ ਜੀ, ਗਿੱਡੜਾ ਗਿੱਡੜਾ ਗਿੱਡਾ ਧੋਤਗਾ ਨਹੀਂ ਤੋ ਇਹਨੂੰ ਮੈਂ ਨਵਾਉਣੀ ਆ, ਸਕੂਲ ਨੂੰ ਜਾਣਾ, ਤਿਆਰ ਇਹਨੇ ਹੋ ਕੇ।
ਨਹੀਂ ਨਹੀਂ।
ਸੋ ਹਾਂਜੀ, ਇਹ ਦੇਖੋ ਜੀ, ਆਪਣੇ ਅੱਜ ਪਏ ਆ ਕੱਪੜੇ ਧੋਣ ਵਾਲੇ, ਲਾਵਾਂਗੇ ਆਪਾਂ ਮਸ਼ੀਨ ਤੇ ਸਰਫ ਪਾ ਕੇ ਲਾ ਦੇਣੀ ਆ ਮਸ਼ੀਨ ਤੇ ਫਿਰ ਧੋਵਾਂਗੇ ਆਪਾਂ ਸਾਰੇ ਕੱਪੜੇ ਨੰਨੂ ਦਾ। ਆ ਨੰਨੇ, ਇਹ ਹੈ ਜੀ ਸਾਡਾ ਨੰਨਾ ਤੇ ਇਹ ਨੰਨੇ ਦਾ ਹੈਗਾ ਜੀ ਘਰ, ਠੀਕ ਹੈ। ਅਸੀਂ ਘਰ ਲੈ ਕੇ ਆਏ ਸੀ ਨੰਨੇ ਦਾ। ਆਹ ਦੇਖੋ, ਸੋਹਣਾ ਜੀ ਪਿਆਰਾ ਘਰ ਹੈ। ਚਲੋ ਬੜੋ ਅੰਦਰ, ਬੈਠੋ ਬੈਠੋ। ਇਹ ਹੈ ਸਾਡਾ ਨੰਨਾ ਜੀ। ਨੰਨੇ, ਹਾਂ ਨੰਨਾ ਤੁਸੀਂ ਸਾਡਾ ਬੋਲਦਾ ਦੇਖ ਹੀ ਲਿਆ ਹੋਣਾਗਾ ਤੇ ਮੂੰਹ ਮੂੰਹ ਕਰਦਾ ਇਹ, ਠੀਕ ਹੈ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਰੋਟੀ ਪਾਣੀ ਵੀ ਬਣਾਉਂਦੇ, ਠੀਕ ਹੈ ਜੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਰਸੋਈ 'ਚ ਆਪਾਂ ਭਾਂਡਾ ਛੰਨਾ ਦਿੱਤਾ ਮਾਂਜ, ਸ਼ੈਂਕ ਸ਼ੁੰਕ ਵੀ ਮਾਂਜ ਤੇ ਦੇਖੋ ਇੱਧਰ ਆਪਾਂ ਗੁੰਨ ਲਿਆ ਆਟਾ। ਗੁੜੀਆ ਦਾ ਸਕੂਲ ਦਾ ਟਾਈਮ ਹੋ ਗਿਆ, ਗੁੜੀਆ ਦਾ ਸਕੂਲ ਲੱਗਦਾ ਗਾ ਸਾਢੇ ਗਿਆਰਾਂ ਵਜੇ ਜਾਣਾ ਹੈ। ਇੱਧਰ ਸਾਫ ਸਫਾਈਆ ਸਾਰਾ ਕਰਤਾ ਆਪਾਂ ਇੱਕ ਵਾਰੀ ਤੇ ਹਜੇ ਪੋਚੇ ਰਹਿ ਗਏ ਇਕੱਲੇ। ਗੁੜੀਆ ਤਿਆਰ ਹੋਈ ਜਾਂਦੀ ਆ, ਉਹ ਦੇਖੋ ਗੋਲੂ ਬੈਠੀ ਤਿਆਰ ਹੋਈ ਜਾਂਦੀ ਆ ਤੇ ਇਕੱਲੇ ਪੋਚੇ ਰਹਿ ਗਏ ਸਾਡੇ ਲਾਉਣ ਵਾਲੇ। ਗੱਡੀ ਡਰਾਈਵਰ ਨੇ ਕਰ ਲਈ ਸਟਾਰਟ, ਉਹ ਕੱਢੂਗਾ ਬਾਹਰ ਤੇ ਜਾਣਾ ਉਹਨਾਂ ਨੇ ਕਿਤੇ ਕੰਮ ਤੇ ਫੇਰ, ਠੀਕ ਆ ਜੀ। ਤੇ ਪੋਚੇ ਰਹਿ ਗਏ ਇਕੱਲੇ ਲਾਉਣ ਵਾਲੇ ਤੇ ਆਹ ਹਜੇ ਕੱਪੜੇ ਕੁੱਪੜੇ, ਹਜੇ ਕੰਮ ਤਾਂ ਵੈਸੇ ਸਾਰੇ ਪਏ ਆ, ਸਾ ਹਜੇ ਕੋਈ ਨਿਬੜਿਆ ਨਹੀਂ ਹੈਗਾ ਕਹਿਣ ਦਾ ਮਤਲਬ। ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਉਹ ਨੰਨੂ ਭੱਜਿਆ ਫਿਰਦਾ ਸਾਡਾ। ਨੰਨੂ ਆ ਜਾ, ਨਾਣੇ ਨਾਣਾ ਨਾਣਾ। ਇਹ ਆ ਸਾਡਾ ਨੰਨਾ ਜੀ ਤੇ ਇਹ ਸਾਡੇ ਕੈਮਰੇ ਚੱਲੀ ਜਾਂਦੇ ਆ, ਠੀਕ ਹੈ ਜੀ। ਤੇ ਏਸੀ ਸਰਵਿਸ ਕਰਵਾ ਲਿਆ ਸੀਗਾ, ਆਏ ਸੀ ਕਰਨ ਵਾਲੇ ਭਰਾ, ਪਹਿਲੀ ਸਰਵਿਸ ਸੀਗੀ ਏਸੀ ਦੀ। ਤੇ ਬਾਕੀ ਦੇਖਦੇ ਆ।
ਭੱਜ ਕੇ ਗਈ ਕੈਮਰਾ।
ਹਮ ਬਣੇ ਰਹੋ ਸਾਡੇ ਬਲੌਗ ਦੇ ਨਾਲ, ਫਿਰ ਦਿਖਾਉਂਦੇ ਹਾਂ ਤੁਹਾਨੂੰ ਘਰ ਦੇ ਕੰਮ, ਪੋਚੇ ਪਾਚੇ ਲਾ ਕੇ ਘਰ ਦਾ ਹੋਮ ਟੂਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਰੋਟੀ ਬਣਾਤੀ ਮੈਂ, ਇੱਧਰ ਦੇਖੋ ਤੁਸੀਂ, ਰੋਟੀ ਪਾਣੀ ਬਣਾਤਾ। ਗੋਭੀ ਦੀ ਦਾਲ ਪਈ ਆ ਕੱਲ੍ਹ ਵਾਲੀ, ਇਹੀ ਖਾਵਾਂਗੇ ਬਈ। ਤੇ ਪੋਚੇ ਰਹਿ ਗਏ ਇਕੱਲੇ ਲਾਉਣ ਵਾਲੇ, ਪੋਚੇ ਲਾਉਨੇ ਆ ਹੁਣ ਆਪਾਂ। ਤੇ ਇੱਕ ਵਾਰੀ ਡਰਾਈਵਰ ਨੂੰ ਜਾਣ ਦੋ, ਨਹਾ ਧੋ ਕੇ ਜਾਣਾ ਉਹਨਾਂ ਨੇ ਕੰਮ ਤੇ। ਤੇ ਪੋਚਿਆਂ ਦਾ ਵੇਖ ਲਓ ਪਾਣੀ ਪਾਇਆ ਪਿਆ ਸਾਡਾ, ਪੋਚੇ ਸਾਡੇ ਤਿਆਰ ਹੋਏ ਪਏ ਆ। ਲਾ ਕੇ ਤੇ ਫਿਰ ਨਹਾ ਕੇ ਤੇ ਫਿਰ ਜਾਵਾਂਗੇ ਅਸੀਂ ਬਾਜ਼ਾਰ ਥੋੜਾ ਜਿਹਾ ਸਮਾਨ ਲੈਣ। ਆ ਗਏ ਬੱਚੇ ਸਾਰੇ ਸਕੂਲ ਗੁੱਲੂ ਨੂੰ ਲੈਣ ਵਾਸਤੇ। ਲਾਈਨ 'ਚ ਖੜ ਜਾਓ ਸਾਰੇ ਵਧੀਆ ਵਧੀਆ ਤਰ੍ਹਾਂ। ਤੇ ਇਹ ਜਾ ਰਹੇ ਜੀ ਸਕੂਲ। I card ਗੁੱਲੂ ਨੇ ਵੀ ਪਾ ਰੱਖਿਆ, ਪਰ ਗੁੱਲੂ ਨੇ ਆਪਦੀ ਨਹਾਣੇ ਚੱਕ ਰੱਖੀ ਆ। ਨਹਾਣੇ ਸਾਡੀ ਜਾਣ ਨਹੀਂ ਦੇ ਰਹੀ ਸੀਗੀ ਸਕੂਲ। ਤੇ ਕਮੈਂਟ ਕਰਕੇ ਦੱਸੋ ਵੀ ਬੱਚੇ ਕਿਹਨੂੰ ਕਿਹਨੂੰ ਪਿਆਰੇ ਆ। ਇਹ ਚਾਰੇ ਕੁੜੀਆਂ ਨੇ ਵਿਚਾਰੀਆਂ। ਕੁੜੀਏ ਕਿਸਮਤ ਪੁੜੀਏ ਤੈਨੂੰ ਐਨਾ ਪਿਆਰ ਦਿਆਂ, ਮੇਰੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ, ਬੋਲੋ ਕੁਛ ਤੁਸੀਂ, ਬੋਲੋ ਕੁਛ, ਕੁਛ ਵੀ ਬੋਲੋ। ਕਹੇ ਆਂਟੀ ਦੇ ਫੋਲੋ ਕਰ ਲਿਓ, ਆਂਟੀ ਦੇ ਪੇਜ ਨੂੰ, ਆਂਟੀ ਨੂੰ ਸਬਸਕ੍ਰਾਈਬ ਕਰ ਲਿਓ। ਲਓ ਵੀ, ਜਿਹੜੇ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ ਕਮੈਂਟ ਜ਼ਰੂਰ ਕਰਿਓ। ਤੇ ਸਾਡੀਆਂ ਕੁੜੀਆਂ ਕਿੰਨੀਆਂ ਕੁ ਪਿਆਰੀਆਂ ਲੱਗੀਆਂ, ਇੱਕੋ ਜਿਹੀਆਂ ਸਾਰੀਆਂ ਕੁੜੀਆਂ ਵਿਚਾਰੀਆਂ। ਤੇ ਕੁੜੀਆਂ ਚਿੜੀਆਂ ਹਨਾ, ਕੁੜੀਆਂ ਦੇ ਘਰ ਦੋ ਹੁੰਦੇ ਤੇ ਦੋ ਮਾਵਾਂ ਦੋ ਪਿਓ ਹੁੰਦੇ, ਸਹੀ ਗੱਲ ਆ ਜੀ। ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ। ਤੇ ਹੁਣ ਇਹ ਜਾਣਗੇ ਸਕੂਲ। ਵੈਨ ਕਿੰਨੇ ਵਜੇ ਆਊਗੀ ਤੁਹਾਡੀ?
ਬਾਰਾਂ ਉਹ ਗਿਆਰਾਂ ਚਾਲੀ ਤੇ।
ਗਿਆਰਾਂ ਚਾਲੀ ਤੇ ਇਹਨਾਂ ਦੀ ਵੈਨ ਆਊਗੀ ਜੀ, ਤੇ ਫਿਰ ਇਹ ਜਾਣਗੇ ਸਕੂਲ, ਠੀਕ ਹੈ ਜੀ। ਲੋ ਵੀ ਫਰੈਂਡ, ਬੋਲ ਦੋ ਕੁਛ ਬਈ। ਤੇ ਬਲੌਗ ਚ ਅੱਜ ਸਾਡਾ ਸੱਤਾ ਆਇਆ, ਸੱਤਾ ਜਾ ਰਿਹਾ ਕੰਮ ਤੇ।
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਵੱਖਰੀ ਜੀ ਗੱਡੀ ਹੋਵੇ ਤੇ ਮੈਂ ਗੇੜੇ ਲਾਣ ਜਾਂਦਾ ਹੋਵਾਂ।
ਇਹ ਚੱਲਿਆ ਜੀ, ਬਹੁਤ ਦਿਨਾਂ ਤੋਂ ਘਰੇ ਆਇਆ ਸੀਗਾ ਤੇ ਗਾਣਾ ਗਾਉਣਾ ਨਹੀਂ ਆਇਆ। ਆਏ ਹੁੰਦਾ, ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਇੱਕ ਚਰਖੇ ਦੀ ਹੋਵੇ ਗੁੰਜ ਮਿੱਤਰਾ, ਤੂੰ ਕੱਤ ਪੂਣੀਆਂ ਮੇਰੇ ਪਿਆਰ ਦੀਆਂ, ਮੈਂ ਉੱਥੇ ਜਾਵਾਂ ਰੁੱਝ ਮਿੱਤਰਾ। ਮੈਨੂੰ ਵੀ ਨਹੀਂ ਆਇਆ।
ਮੈਂ ਉੱਥੇ ਜਾਵਾਂ ਜਿੱਥੇ ਮੇਰਾ ਕੰਮ ਹੋਵੇ।
ਲਓ ਵੀ, ਇਹ ਮੈਨੂੰ ਕਹਿੰਦਾ ਮੇਰੇ ਨਾਲ ਰੀਲ ਬਣਾ, ਤੇ ਮੈਂ ਬਣਾ ਨਹੀਂ ਰਹੀ ਗੀ, ਠੀਕ ਹੈ? ਕਿਉਂ ਬਣਾਵਾਂ, ਠੀਕ ਹੈ?
ਇਹ ਪੇਡ ਪ੍ਰਮੋਸ਼ਨ।
ਹਾਂ।
ਪੇਡ ਪ੍ਰਮੋਸ਼ਨ ਕਹਿੰਦੀ ਆ।
ਠੀਕ ਆ ਫਰੈਂਡ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ ਪੋਚੇ ਪਾਚੇ ਹਜੇ ਅਸੀਂ ਲਾਏ ਨਹੀਂ। ਰੋਟੀ ਖਾ ਲਈ ਆ ਤੇ ਜਾਂਦੇ ਕੰਮ ਤੇ। ਮੈਂ ਕਿਹਾ ਇਹਨਾਂ ਨੂੰ ਕੰਮ ਤੇ ਜਾਣ ਦੇ, ਫੇਰ ਲਾਵਾਂਗੇ ਪੋਚੇ, ਫਿਰ ਨਹਾਵਾਂਗੇ।
Thank you.
ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਲਾ ਦਿੱਤੇ ਆ ਸਾਰੇ ਪੋਚੇ ਤੇ ਆ ਦੇਖੋ ਕੱਪੜੇ ਵੀ ਕੱਢ ਤੇ ਮਸ਼ੀਨ ਦੇ ਵਿੱਚੋਂ, ਰੋਟੀ ਵੀ ਬਣਾ ਲਈ ਤੇ ਪੱਖੇ ਚੱਲੀ ਜਾਂਦੇ ਆ। ਪੱਖੇ ਤਾਂ ਚਲਾਏ ਆ ਵੀ ਸੁੱਕ ਜੂਗਾ ਹਨਾ, ਕਿਉਂਕਿ ਫਰਸ਼ ਬਹੁਤ ਠੰਡਾ ਹੈਗਾ। ਤੇ ਦੇਖੋ ਸਾਰੇ ਪੋਚੇ ਲਾਤੇ ਆਪਾਂ ਨੇ, ਰਸੋਈ 'ਚ ਵੀ ਲਾਤੇ। ਉਹ ਪਈ ਡਿਪੂ ਵਾਲੀ ਕਣਕ ਸਾਡੀ। ਇੱਧਰ ਸਾਡਾ ਨੰਨੂ ਸੁੱਤਾ ਹੋਇਆ ਬੈੱਡ ਤੇ, ਸਿੰਗਲ ਬੈੱਡ ਤੇ। ਇਹ ਇਹਦਾ ਬੈੱਡ ਆ ਨੰਨੇ ਦਾ ਸਾਡੇ ਦਾ। ਠੀਕ ਹੈ ਜੀ, ਆਹ ਦੇਖੋ ਤੇ ਇਹ ਦੋ ਕਮਰਿਆਂ 'ਚ ਲਾਤੇ ਆਪਾਂ ਨੇ ਚੰਗੀ ਤਰ੍ਹਾਂ ਪੋਚੇ। ਫਰਸ਼ ਦੇਖੋ ਪਹਿਲਾਂ ਨਾਲੋਂ ਕਿੰਨਾ ਚਮਕ ਰਿਹਾ। ਆ ਲਓ ਇੱਧਰ ਇੱਥੇ ਵੀ ਆਪਾਂ ਲਾ ਦੇ ਚੰਗੀ ਤਰ੍ਹਾਂ ਪੋਚੇ। ਇੱਥੇ ਨਹੀਂ ਪੱਖਾ ਲੱਗਿਆ ਵੀ ਰਸੋਈ ਦੇ ਵਿੱਚ ਕੋਈ ਵੀ। ਤੇ ਆ ਲਓ ਦਿਖਾ ਤਾ ਬਈ ਤੁਹਾਨੂੰ ਅੱਜ ਘਰ ਆਪਣਾ। ਤੇ ਕਿਉਂਕਿ ਹੁਣ ਬਈ ਜਾਇਆ ਨਹੀਂ ਜਾਂਦਾ ਕਿਤੇ ਵੀ, ਆਪਾਂ ਨਹੀਂ ਮਾਰਦੇ ਝੂਠ। ਤੇ ਕੰਮ ਧੰਦੇ ਚੱਲੀ ਜਾਂਦੇ ਆ ਇਹਨਾਂ ਦੇ, ਡਰਾਈਵਰ ਦੇ ਸਾਡੇ ਦੇ ਵਧੀਆ। ਤੇ ਬਾਕੀ ਕਮੈਂਟ ਕਰ ਦਿਓ ਬਈ ਜੇ ਕਿਸੇ ਨੇ ਕਰਨਾ ਭੈਣ ਭਰਾਵਾਂ ਨੇ, ਕਿਵੇਂ ਲੱਗਿਆ ਤੁਹਾਨੂੰ ਸਾਡਾ ਘਰ। ਤੇ ਉੱਧਰ ਦੇਖੋ ਪੱਖਾ ਚਲਾਤਾ ਤੇ ਸਾਡਾ ਬਾਹਰ ਦੇ ਬੈੱਡ ਆ, ਬਰਾਂਡੇ 'ਚ ਰੱਖਿਆ। ਉੱਧਰ ਸਾਡੇ ਨੇ ਵਿਚਾਰੇ ਨੇ ਕੱਪੜੇ ਕੱਢ ਤੇ ਬੱਬੂ ਨੇ। ਉਹ ਬਈ ਸਾਡਾ ਆਹ ਘਰ ਹੈ ਜੀ ਤੇ ਆਹ ਸਾਡੀ ਗੱਲਬਾਤ ਹੈ ਜੀ। ਡਰਾਈਵਰ ਸਾਡਾ ਅੱਗੇ ਆ ਤੇ ਉਹ ਸਾਡੇ ਕੋਠੇ ਤੇ ਜਾਊਗਾ ਹੁਣ ਬੱਬੂ ਕੱਪੜੇ ਲੈ ਕੇ। ਮਸ਼ੀਨ ਕਹਿੰਦਾ ਕਰੰਟ ਮਾਰਦੀ ਆ, ਡੰਡੇ ਨਾਲ ਕੱਢੀ ਜਾਂਦਾ ਕੱਪੜੇ ਉਹ। ਤੇ ਪੈਰ ਗਿੱਲੇ ਹੋਣਗੇ ਜਾਂ ਤਾਂ ਊਂ ਕੋਈ ਮਾੜਾ ਹੱਥ ਤੇ ਮਾਰਿਆ। ਮਸ਼ੀਨ ਵੀ ਲਿਆਉਣੀ ਪੈਣੀ ਆ ਸਾਨੂੰ ਹੋਰ ਭਾਈ, ਕਰੰਟ ਮਾਰਦੀ ਆ ਇਹ। ਤੇ ਆਹ ਮੋਟਰਸਾਈਕਲ ਆਪਣਾ ਵਿਕਾਊ ਆ, ਪਹਿਲੇ ਨਾਮ ਤੇ ਆ। ਕਿਸੇ ਨੇ ਵੀ ਲੈਣਾ ਕਮੈਂਟ ਕਰ ਦਿਓ। ਤੇ ਵੇਚਣਾ ਇਹ ਮੋਟਰਸਾਈਕਲ ਸਾਡਾ ਨਵਾਂ ਹੀ ਆ, ਠੀਕ ਆ। ਜਦੋਂ ਲਿਆਂਦਾ ਉਦੋਂ ਵੀਡੀਓ ਪਾਈ ਹੋਈ ਹੈ। ਇਹ ਪਹਿਲੇ ਨਾਂ ਤੇ ਆ ਤੇ ਵੇਚਣਾ ਆਪਾਂ। ਕਿਸੇ ਨੇ ਵੀ ਭੈਣ ਭਰਾ ਨੇ ਲੈਣਾ ਹੋਇਆ, ਇੰਸਟਾਗ੍ਰਾਮ ਦੀ ਬਾਇਓ ਤੇ ਆਪਣਾ ਨੰਬਰ ਆ, ਫੋਨ ਕਰ ਲੈਣ ਸਾਨੂੰ, ਠੀਕ ਆ। ਤੇ ਜੇ ਕਿਸੇ ਨੇ ਲੈਣਾ ਤੇ ਬਈ ਕਮੈਂਟ ਕਰ ਦਿਓ ਤੇ ਫੋਨ ਕਰ ਦਿਓ, ਆਪਾਂ ਦੇ। ਛੱਡ ਪਰੇ ਰਹਿਣ ਦਿਓ, ਵੀ ਪਾ ਦਿੰਦੇ ਫਿਰ ਕਰੰਟ ਮਾਰਦੀ ਆ ਮਸ਼ੀਨ ਕਹਿੰਦਾ। ਤੇ ਹੁਣ ਤਾਂ ਵੈਸੇ ਧੁੱਪਾਂ ਲੱਗਣ ਲੱਗ ਗਈਆਂ ਵਧੀਆ। ਤੇ ਕੱਪੜੇ ਲੋ ਬਈ, ਸਾਡਾ ਨੰਨੂ ਬੈਠਾ ਗਾ, ਸਾਡਾ ਨਾਣਾ ਨਾਣਾ ਸਾਡਾ ਨਾਣਾ ਬਹੁਤ ਪਿਆਰਾ ਲੱਗਦਾ ਸਾਨੂੰ, ਬਹੁਤ ਪਿਆਰਾ ਨਾਣਾ। ਇਹਨੂੰ ਤਾਂ ਐਂ ਜੀ ਕਰਦਾ ਵੀ ਪਿਆਰ ਕਰੀ ਜਾਈਏ, ਕਰੀ ਜਾਈਏ, ਕਿਉਂਕਿ ਬੱਚਾ ਹੈ ਨਾ ਛੋਟਾ ਹਜੇ। ਸੋ ਬਈ, ਅੱਜ ਦਾ ਸਾਡਾ ਬਲੌਗ ਇੰਨਾ ਕੀ ਆ, ਠੀਕ ਹੈ, ਤੇ ਕਮੈਂਟ ਕਰ ਦਿਓ। ਆਪਾਂ ਹੁਣ ਜਾਂਦੇ ਹਾਂ ਨਹਾਉਣ, ਨਹਾ ਕੇ ਤੇ ਥੋੜ੍ਹੇ ਜਿਹੇ ਹੱਥ ਵਾਲੇ ਕੱਪੜੇ ਆ, ਹੱਥ ਨਾਲ ਧੋਣ ਵਾਲੇ, ਤੇ ਉਹ ਧੋਵਾਂਗੇ ਤੇ ਫਿਰ ਅਸੀਂ ਜਾਣਾ ਵਿਆਹ ਤੇ, ਖਿੱਚਦੇ ਆ ਤਿਆਰੀਆਂ, ਠੀਕ ਹੈ ਜੀ। ਕੁਛ ਲਿਆਵਾਂਗੇ, ਚੂੜੀਆਂ ਚਾੜੀਆਂ ਲੈ ਕੇ ਆਵਾਂਗੇ, ਵੰਗਾਂ ਚੂੜੀਆਂ ਹੈਗੀਆਂ ਆਪਣੇ ਕੋਲੇ। ਤੇ ਬਾਕੀ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡਾ ਘਰ ਕਿਵੇਂ ਲੱਗਿਆ ਜੀ। ਭੈਣ ਭਰਾਵਾਂ ਨੇ ਸਜਾਇਆ ਹੋਇਆ ਆਪਾਂ ਨੇ ਦੀਵਾਲੀ ਵੇਲੇ ਦਾ, ਉਹ ਮੇਰੀ ਗੁ- ਗੁੜੀਆ ਨੇ ਬਣਾਇਆ ਗਾ, ਠੀਕ ਹੈ ਜੀ। ਇਹ ਸਾਡਾ ਦਿਖਾਤਾ ਜੀ ਤੁਹਾਨੂੰ, ਤੇ ਉਹ ਚੱਲੀ ਜਾਂਦੇ ਆਪਣੇ ਕੈਮਰੇ, ਠੀਕ ਹੈ ਫਰੈਂਡ। ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵੀਡੀਓ ਨੂੰ, ਕਮੈਂਟ ਸੋਹਣੇ ਕਰ ਦਿਆ ਕਰੋ ਜੀ, ਆਏ ਨਾ ਕਰਿਆ ਕਰੋ ਫਰੈਂਡ। ਤੇ ਆਪਾਂ ਕਿਹੜਾ ਕੋਈ ਤੁਹਾਡੇ ਨਾਲ ਗੁੱਸੇ ਆ, ਹਨਾ? ਠੀਕ ਹੈ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।